ਤਾਂ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਊਜ਼ ਸਟੇਟ ਪੰਜਾਬ ਹਰਿਆਣਾ ਹਿਮਾਚਲ ਦਾ ਖਾਸ ਪ੍ਰੋਗਰਾਮ ਪਿੰਡਾਂ ਦੀ ਸੱਥ। ਅੱਜ ਪਿੰਡਾਂ ਦੀ ਸੱਥ ਦੇ ਵਿੱਚ ਸਾਡੇ ਪੱਤਰਕਾਰ ਭੁਪਿੰਦਰ ਸਿੰਘ ਮਾਨਸਾ ਦੇ ਪਿੰਡ ਠੂਠਿਆਂਵਾਲੀ ਵਿਖੇ ਪਹੁੰਚੇ ਨੇ, ਜਿੱਥੇ ਸੱਥ ਦੇ ਵਿੱਚ ਬੈਠੇ ਹੋਏ ਲੋਕਾਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ, ਜਿਸ ਵਿੱਚ ਉਹ ਲੋਕਾਂ ਨੇ ਜ਼ਿਆਦਾਤਰ ਆਪਣੀ ਮੰਗ ਸਕੂਲ ਨੂੰ ਅਪਗ੍ਰੇਡ ਕਰਨ ਦੀਆਂ ਦੱਸਿਆ ਹੈ, ਇੱਕ ਸੜਕ ਅਤੇ ਇੱਕ ਗੰਦੇ ਪਾਣੀ ਦਾ ਜਿਹੜਾ ਨਿਕਾਸ ਹੈ ਉਸ ਲਈ ਕਿਹਾ ਗਿਆ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਨਿਊਜ਼ ਸਟੇਟ ਪੰਜਾਬ ਦੇ ਤੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂਵਾਲੀ ਦੇ ਵਿੱਚ, ਜਿੱਥੇ ਅਸੀਂ ਜਿਹੜੇ ਲੋਕ ਸੱਥ 'ਚ ਬੈਠੇ ਨੇ, ਸੱਥ ਵਿੱਚ ਗੱਲ ਕਰਨ ਵਾਲੇ ਆਏ ਹਾਂ। ਇਹਨਾਂ ਦੇ ਪਿੰਡ ਦੀਆਂ ਕੀ ਕੀ ਸਮੱਸਿਆ ਹੈਗੀਆਂ, ਕੀ ਪੂਰੀਆਂ ਹੋ ਗਈਆਂ, ਕੀ ਇਹ ਅੱਗੇ ਤੋਂ ਇਹ ਚੱਲਦੇ। ਇਹ ਪਿੰਡ ਦੀਆਂ ਲਗਭਗ ਤੇਈ ਸੌ ਵੋਟਰ ਨੇ ਜਿਹੜੇ ਮ- ਆਪਣਾ ਮਤਦਾਨ ਕਰਦੇ ਨੇ। ਆਓ ਆਪਾਂ ਪਿੰਡ ਦੀਆਂ ਸਮੱਸਿਆਵਾਂ ਬਾਰੇ ਪਿੰਡ ਦੇ ਅ, ਮੋਹਤਬਰ ਬੰਦੇ ਨਾਲ ਗੱਲ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਆਪਣਾ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਆਪਣੇ ਪਿੰਡ ਦੀਆਂ ਕੀ ਕੀ ਸਮੱਸਿਆ ਨੇ ਤੁਹਾਨੂੰ?
ਸਾਡੇ ਤਾਂ ਇਹੀ ਹੈ ਜੀ, ਸਾਡੇ ਬਾਹਰ ਮੂਹਰੇ ਐਡਾ ਐਡਾ ਪਾਣੀ ਖੜਦਾ ਜੀ, ਤਿੰਨ ਤਿੰਨ ਫੁੱਟ ਘੱਟੋ ਘੱਟ, ਫਿਰ ਨੀਚੇ ਚੁੱਕੇ ਆ। ਦੂਜੇ ਪੰਜ ਸੱਤ ਕੈਮਰੇ ਲੱਗ ਜਾਣ ਵੱਡੇ ਵੱਡੇ ਇਹਨਾਂ ਤੇ ਮੋੜਾਂ ਤੇ ਜਿਹੜੀਆਂ ਵੱਡੀਆਂ ਗਲੀਆਂ ਨੇ, ਹੋਰ ਕੋਈ ਨਹੀਂ ਬਸ।
ਹੋਰ ਪਿੰਡ ਦੇ ਜਿਹੜਾ ਛੱਪੜ ਹੈ ਉਹ ਕਿਸ ਤਰ੍ਹਾਂ ਜਾਂ ਪੀਣ ਵਾਲਾ ਪਾਣੀ ਦਾ ਕੀ ਹਾਲਤ ਨੇ?
ਪੀਣ ਵਾਲਾ ਕਈ ਥਾਵਾਂ 'ਚੋਂ ਪਾਈਪਾਂ ਲੀਕ ਨੇ ਜੀ, ਕੋਈ ਕਰਦਾ ਨਹੀਂ ਗਾ ਠੀਕ, ਉਹੀ ਪਾਣੀ ਜਾਈ ਜਾਂਦਾ ਅਤੇ ਪਾਣੀ ਆਉਂਦਾ ਵੀ ਕਦੇ ਕਿਸੇ ਟਾਈਮ ਆ, ਕਦੇ ਕਿਸੇ ਟਾਈਮ, ਇੱਕ ਟਾਈਮ ਨਹੀਂ ਉਹਦਾ ਪਾਣੀ ਦਾ ਕੋਈ। ਅਤੇ ਬਾਕੀ ਇਹਦਾ ਪਾਣੀ ਨਿਕਲਣਾ ਚਾਹੀਦਾ ਜੀ, ਮੀਂਹਾਂ ਮੂੰਹਾਂ ਦਾ ਪਾਣੀ ਬਹੁਤ ਠਿੱਠ ਕਰਦਾ ਗਾ। ਪਾਈਪਾਂ ਪਾਈਆਂ ਨੇ ਪਰ ਉਹ ਸਾਰੀਆਂ ਲੀਕ ਨੇ ਜੀ। ਰਾਹ 'ਚ ਖੇਤੀ ਬੀਜੀ ਹੋਈ ਆ, ਖੇਤੀ 'ਚ ਹੀ ਪਾਣੀ ਪੈ ਜਾਂਦਾ ਅਗਲੇ ਦੇ, ਨੁਕਸਾਨ ਹੋ ਜਾਂਦਾ ਗਾ, ਉਹਨਾਂ ਨੂੰ ਚੱਲਣ ਨਹੀਂ ਦਿੰਦੇ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ ਹੈ ਜੀ।
ਅਹ ਬਲਦੇਵ ਸਿੰਘ ਜੀ, ਤੁਹਾਡੇ ਪਿੰਡ ਦੀਆਂ ਕੀ ਕੀ ਸਮੱਸਿਆਵਾਂ, ਤੁਹਾਨੂੰ ਕੀ ਮੁਸ਼ਕਲ ਆ ਰਹੀ
ਸਾਡੀ ਸਮੱਸਿਆ ਜੀ, ਇੱਕ ਤਾਂ ਪਹਿਲਾਂ ਸਾਡੇ ਬਾਰ੍ਹਵੀਂ ਦਾ ਸਕੂਲ ਹੋਣਾ ਚਾਹੀਦਾ।
ਜੀ?
ਸਾਡੀ ਸਮੱਸਿਆ ਇਹ, ਸਾਡੀਆਂ ਲੜਕੀਆਂ ਜਿਹੜੀਆਂ ਸਕੂਲ ਚੋਂ ਬ- ਭੈਣੀ ਜਾਂਦੀਆਂ ਨੇ, ਬਹੁਤ ਔਖਾ ਸਾਨੂੰ।
ਹੂੰ ਹੂੰ
ਅਸੀਂ ਤੇ ਜਿਹੜੇ ਮੁੰਡੇ ਨੇ ਕਿਹਾ ਵੀ ਪਾਣੀ ਪਾਣੀ ਦੀ ਸਮੱਸਿਆ ਬਹੁਤ ਆ, ਟੋਬੇ ਦਾ ਇੱਦਾਂ ਦਾ ਪਾਣੀ ਬਾਰਾਂ ਚ ਖੜ ਜਾਂਦਾ।
ਹੂੰ ਹੂੰ
ਤੇ ਇੱਕ ਜਿਹੜੇ ਵੱਡੇ ਕੈਮਰੇ ਸਾਡੇ ਲੱਗਣੇ ਚਾਹੀਦੇ ਇੱਥੇ, ਠੀਕ ਹੈ ਜੀ।
ਹੂੰ ਹੂੰ ਹੂੰ
ਅੱਛਾ, ਤੇ ਜਿਹੜੇ ਆਪਣੀਆਂ ਬੀਆਂ ਨੇ ਪਹਿਲਾਂ ਪੱਕੀਆਂ ਸੀਗੀਆਂ, ਹੁਣ ਸਾਡੇ ਇਹ ਲੋਕਟ ਲੱਗਣੀ ਚਾਹੀਦੀ ਹੈ ਬੀਆਂ 'ਚ। ਤੇ
ਹੋਰ ਪਿੰਡ ਦੀਆਂ ਪਾਣੀ ਦੀ ਸਮੱਸਿਆ, ਪੀਣ ਵਾਲੇ ਪਾਣੀ ਦੀ ਸਮੱਸਿਆ?
ਪਾਣੀ ਪਾਣੀ ਪੀਣ ਵਾਲਾ ਸਹੀ ਹੈ ਜੀ, ਸਾਡੇ ਬਹੁਤ ਵਧੀਆ ਹੈ। ਉੱਠੀਆਂ ਪਾਈਪਾਂ ਵੀ ਪਈਆਂ ਜਿਹੜੀਆਂ, ਉਹਨਾਂ 'ਚੋਂ ਪਾਣੀ ਉਹ ਵਿੱਚ ਸੀਵਰੇਜ ਰਲ ਜਾਂਦਾ।
ਅੱਛਾ, ਤੁਹਾਡੇ ਪਿੰਡ ਦੇ ਕਿੰਨੇ ਕੁ ਮੁੰਡੇ ਪੜ੍ਹੇ, ਮੁੰਡੇ ਮੁੰਡੇ ਕੁੜੀਆਂ ਨੌਜਵਾਨ ਕਿੰਨੇ ਕੁ ਪੜ੍ਹੇ ਲਿਖੇ ਨੇ?
ਸਾਡੇ ਬਹੁਤ ਮੁੰਡੇ ਲਿਖੇ, ਬਹੁਤ ਪੜ੍ਹੇ ਲਿਖੇ ਬਹੁਤ ਮੁੰਡੇ ਨੇ ਜੀ, ਬਹੁਤ ਕੁੜੀਆਂ ਨੇ, ਪਰ ਸਾਨੂੰ ਸਮੱਸਿਆ ਆਹ ਵਾਲੀ ਹੈ ਜਿਹੜੀ ਸਾਡੀਆਂ ਬਾਹਰ ਧੀਆਂ ਭੈਣਾਂ ਜਾਂਦੀਆਂ ਨੇ।
ਹਾਂ,
ਅੱਛਾ, ਇੱਕ ਗੱਲ ਦੱਸੋ ਮੈਨੂੰ, ਭਾਰਤ ਤੇ ਪੰਜਾਬ ਸਰਕਾਰ ਵੱਲੋਂ ਇੱਕ ਸਕੀਮ ਸ਼ੁਰੂ ਕੀਤੀ ਹੈ ਜਿਹੜੀ ਪਿੰਡਾਂ ਦੇ ਵਿੱਚ ਨੌਜਵਾਨ ਮੁੰਡਿਆਂ ਤੇ ਕੁੜੀਆਂ ਨੂੰ ਰੁਜ਼ਗਾਰ ਮਿਲਦਾ, ਉਸ ਪ੍ਰਤੀ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਤਾਂ ਆਖਦੇ ਵੀ ਜੇ ਉਹ ਮਿਲ ਜੇ ਨੌ ਮੁੰਡਿਆਂ ਦੇ ਨੌਜਵਾਨਾਂ ਮੁੰਡਿਆਂ ਨੂੰ ਮਿਲ ਜੇ ਰੁਜ਼ਗਾਰ, ਚੰਗੀ ਗੱਲ ਹੈ ਜੀ। ਆਪਾਂ ਤਾਂ ਨੇ ਤੇ ਕੁੜੀਆਂ ਨੂੰ ਵੀ ਮਿਲ ਜਾਣਾ ਚਾਹੀਦਾ ਜੀ। ਹਾਂਜੀ,
ਹੋਰ ਸਕੂਲ ਬਾਰੇ ਕੀ ਸਮੱਸਿਆ?
ਸਕੂਲ ਸਾਡਾ ਬਾਰ੍ਹਵੀਂ ਦਾ ਹੋਣਾ ਚਾਹੀਦਾ ਜੀ। ਸਾਡੀ ਸਮੱਸਿਆ ਇਹ ਹੈ ਜੀ। ਸਾਡੀਆਂ ਧੀਆਂ ਭੈਣਾਂ ਜਿਹੜੀਆਂ ਬਾਹਰ ਜਾਂਦੀਆਂ ਨੇ, ਬੱਸਾਂ ਵਾਲੇ ਚੜ੍ਹਾਉਂਦੇ ਨਹੀਂ ਅਤੇ ਬਹੁਤ ਲਟੋਪਿੰਗ ਹੁੰਦੀਆਂ ਜੀ। ਆਹ ਸਾਡੀ ਵੱਡੀ ਸਮੱਸਿਆ ਤਾਂ ਬੜੀ ਇਹ ਹੈ ਸਾਡੀ। ਹਾਂਜੀ, ਮਿਹਰਬਾਨੀ ਕਰਕੇ ਜੀ ਆਂਹਦੇ ਆ ਵੀ ਸਾਡਾ ਬਾਰ੍ਹਵੀਂ ਦਾ ਸਕੂਲ ਹੋਵੇ।
ਕੀ ਹਾਲ ਨੇ, ਕੀ ਨਾਮ ਹੈ ਜੀ?
ਮੈਂ ਝੰਡਾ ਸਿੰਘ ਜੀ।
ਝੰਡਾ ਸਿੰਘ ਜੀ, ਤੁਸੀਂ ਪਿੰਡ ਦੇ ਕਾਫੀ ਵਸਨੀਕ ਹੋ, ਕਾਫੀ ਚਿਰ ਤੋਂ ਪਿੰਡ ਦੀਆਂ ਚੰਗੀਆਂ ਮਾੜੀਆਂ ਗਤੀਵਿਧੀਆਂ ਬਾਰੇ ਜਾਣਦੇ ਹੋ, ਤਾਂ ਤੁਸੀਂ ਦੱਸੋ ਵੀ ਕਿਹੜੀ ਗਤੀਵਿਧੀਆਂ ਜਿਹੜੀਆਂ ਸਰਕਾਰ ਕਰ ਸਕਦੀ ਹੋਵੇ ਤੇ ਉਹ ਨਾ ਹੋਈਆਂ ਹੋਣ?
ਇੱਕ ਸਾਡੇ ਤੇ ਬੱਸਾਂ ਕੱਢਣੀਆਂ, ਸਾਡੇ ਜੋ ਕੁੜੀ ਜਵਾਕਾਂ ਭੈਣ ਜਵਾਕ ਪੜ੍ਹਦੇ ਨੇ, ਹੁਣ ਦਸ ਵਜੇ ਅੱਡੇ ਤੇ ਖੜ੍ਹੇ ਨੂੰ, ਉੱਧਰੋਂ ਅੱਠ ਸੱਤ ਵਜੇ ਨਾ ਉੱਧਰ ਚੜ੍ਹਨਾ ਨਾ ਉੱਧਰ ਚੜ੍ਹਨਾ। ਆਹ ਆਹ ਵੱਧ ਸੰਖਿਆ ਹੀ ਹੈ ਸਕੂਲ ਹੋਏ ਬਾਰ੍ਹਵੀਂ ਦਾ।
ਅੱਛਾ, ਹੋਰ ਇਹ ਦੱਸੋ ਵੀ ਤੁਹਾਡੇ ਪਿੰਡ ਦੇ ਵਿੱਚ ਡਿਸਪੈਂਸਰੀ, ਕੋਈ ਹਸਪਤਾਲ
ਹੈਗੇ ਹੈਗੇ ਵਧੀਆ ਚੱਲਦੇ ਨੇ।
ਤੇ ਪਸ਼ੂਆਂ ਵਾਲੀ?
ਪਸ਼ੂਆਂ ਵੀ ਹੈਗੀ ਹੈ, ਹੈਗੀ ਆ
ਵਧੀਆ ਚੱਲਦੀ ਜੀ।
ਅੱਗੇ ਜਾ
ਨਾਲ ਹੀ ਹੈ। ਡਾਕਟਰ ਨਰਮਾ ਥੋੜ੍ਹਾ ਜਿਹਾ
ਨਰਮ ਮਤਲਬ ਇੱਕ ਤਾਂ ਹੁੰਦਾ ਹੈ ਨਰਮ ਵੀ ਗਿਆ, ਇੱਕ ਹੁੰਦਾ ਨਰਮ ਆਉਂਦਾ ਹੀ ਨਹੀਂ ਹੁੰਦਾ।
ਆ
ਨਹੀਂ ਜੀ, ਆਉਂਦਾ ਹੈ, ਆਉਂਦਾ ਤਾਂ ਹੈਗਾ।
ਨਹੀਂ ਆਉਂਦਾ ਹੈਗਾ, ਅਸਰ ਨਹੀਂ ਪੂਰਾ ਜੀ, ਕੰਮ ਘੱਟ ਜਾਂਦਾ ਜੀ।
ਅੱਛਾ, ਕੰਮ ਘੱਟ ਜਾਂਦਾ।
ਹਾਂ, ਉਹ ਕੋਈ ਹੋਰ ਠੀਕ ਹੈ, ਵਧੀਆ ਚੱਲੀ ਜਾਂਦੀ ਹੈ। ਹਾਂ, ਉਹ ਬੰਦੇ ਲਿਆ ਕੇ ਬਾਹਰੋਂ। ਆਹ ਗੱਲ ਹੈ ਜੀ, ਸਾਡੇ ਕਿਤੇ ਬੱਸਾਂ ਕੱਢਣੀਆਂ ਨੇ ਪੱਕਾ। ਇਹ ਕੁੜੀਆਂ ਮੁਟਿਆਰਾਂ ਨੇ ਤੇ ਜਵਾਕ ਨੇ, ਇੱਥੇ ਨੌ ਨੌ ਵਜੇ ਮੈਂ ਕਿਹਾ ਹੱਟ ਨਹੀਂ ਵੜਨਾ, ਲੇਟ ਹੋ ਗਏ। ਆਹ ਗੱਲ ਹੈ ਜੀ, ਉਹ ਠੀਕ ਠਾਕ ਵਧੀਆ ਚੱਲੀ।
ਗਾਹਾਂ ਟੀਚਰ ਕੋਲ ਜੀ।
ਹਾਂ
ਅੱਛਾ, ਪਿੰਡ ਦੇ ਵਿੱਚ ਜਿਹੜੇ ਸਕੂਲ ਹੈ ਉਹਦੇ ਵਿੱਚ ਬੱਚਿਆਂ ਦੀ ਪੜ੍ਹਾਈ ਕਿਸ ਤਰ੍ਹਾਂ ਹੁੰਦੀ ਹੈ?
ਜੀ, ਉਹ ਤਾਂ ਮੈਂ ਕਹਿੰਦਾ ਆਪਣਾ ਗਏ ਨੂੰ ਪੜ੍ਹਾਈ ਠੀਕ ਠੀਕ
ਪੜ੍ਹਾਈ ਵਧੀਆ ਹੁੰਦੀ ਹੈ ਜੀ। ਟੀਚਰ ਘੱਟ ਨੇ ਜੀ ਸਾਡੇ ਬਾਰ੍ਹਵੀਂ ਸਕੂਲ ਦੇ ਟੀਚਰ ਘੱਟ ਨੇ ਇਹਦੇ 'ਚ, ਜਿਹੜਾ ਬਾਰ੍ਹਵੀਂ ਦਾ ਜਿਹੜਾ ਸਿਖਾਉਂਦੇ ਬਾਰ੍ਹਵੀਂ ਦਾ ਟੀਚਰ ਹੋ ਜੇ ਜੀ ਸਾਡਾ ਸਕੂਲ ਬਾਰ੍ਹਵੀਂ ਦਾ ਹੋ ਜੇ, ਸਾਨੂੰ ਬਹੁਤ ਸਮੱਸਿਆ ਵਾਲੀ
ਦੁਬਾਰਾ ਚਲਾ ਲਓ ਮੋਟਰ,
ਉਹ ਬਾਰ੍ਹਵੀਂ ਦਾ।
ਅੱਛਾ, ਨਹੀਂ, ਤੁਸੀਂ ਕਹਿੰਦੇ ਵੀ ਠੀਕ ਹੈ, ਇਹਦਾ ਮਤਲਬ ਤੁਹਾਨੂੰ ਜ਼ਿਆਦਾ ਜਿਹੜੀ ਮੁਸ਼ਕਲ ਹੈ ਉਹ ਬੱਚਿਆਂ ਨੂੰ ਪੜ੍ਹਾਈ ਦੇ ਵਾਸਤੇ ਹੀ ਹੈ।
ਹਾਂਜੀ ਹਾਂਜੀ, ਆਹ ਉਹ ਸਹੀ ਵੱਧ ਹੈ।
ਸਰਕਾਰ ਨੂੰ ਮਿਲਦਾ ਜਾਂਦਾ ਨਾ।
ਅੱਛਾ, ਇੱਕ ਹੋਰ ਦੱਸੋ ਮੈਨੂੰ ਵੀ ਜਿਹੜੀਆਂ ਬੁਢੇਪਾ ਪੈਨਸ਼ਨਾਂ ਨੇ ਕੀ ਉਹ ਲੱਗੀਆਂ ਹੋਈਆਂ ਸਾਰਿਆਂ ਦੀਆਂ?
ਲੱਗੀਆਂ ਜੀ, ਲੱਗੀਆਂ।
ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਮੁਸ਼ਕਲ ਆਉਂਦੀ ਹੋਵੇ?
ਨਾ ਨਾ ਜੀ, ਕੋਈ ਆਉਂਦੀ ਨਹੀਂ, ਆਉਂਦੀ ਨਹੀਂ, ਆਉਂਦੀ ਹਰ ਮਹੀਨੇ ਦੇ ਮਹੀਨੇ।
ਮਹੀਨੇ ਦੇ ਮਹੀਨੇ
ਨਹੀਂ, ਲੇਟ ਆਉਂਦਾ ਜੀ, ਲੇਟ ਕਰ ਦਿੰਦੇ
ਉਹ ਲੇਟ ਆਉਂਦੀ ਹੈ,
ਹਾਂ, ਇਹ ਤਾਂ ਕੋਈ ਨਹੀਂ ਤਾਂ
ਕੀ ਨਾ ਕੀ ਨਾਮ ਹੈ ਜੀ? ਹਾਕਮ ਸਿੰਘ ਜੀ, ਤੁਸੀਂ ਦੱਸੋ ਤੁਹਾਨੂੰ ਕੀ ਕੀ ਮੁਸ਼ਕਲ ਆਉਂਦੀਆਂ ਨੇ?
ਹਾਂਜੀ, ਕੋਈ ਮੁਸ਼ਕਲ ਨਹੀਂ ਆਉਂਦੀ।
ਐਂ ਦੱਸ ਦੇ।
ਪਿੱਛੋਂ ਲੱਗੀ ਬਸੇ ਲੇਟ ਬਾਹਰ ਦਾ ਪਾ ਦਿੰਦਾ ਗਾ।
ਬਾਹਲੀ ਲੇਟ ਕਰ ਦਿੰਦੇ ਐ।
ਇੱਕ ਗੱਲ ਆ, ਇੱਕ ਜਿਹੜੇ ਹੁਣ ਮੁੰਡੇ ਪੜ੍ਹੇ ਲਿਖਣ ਕੁੜੀਆਂ ਨਾ, ਇਹਨਾਂ ਨੂੰ ਜਦੋਂ ਪੜ੍ਹਾਈ ਦਾ ਕੀ ਆ, ਜਦੋਂ ਫਿਰਦੇ ਫਿਰਦੇ ਡੰਗਰਾਂ ਵਾਂਗੂ ਨਾ, ਕੋਈ ਨੌਕਰੀ ਨਹੀਂ ਮਿਲਦੀ ਹੈ ਜੀ। ਹੁਣ ਤੁਸੀਂ ਵੇਖ ਲਓ ਅਮਰੀਕਾ 'ਚ ਕਿਵੇਂ ਕੀ ਹਾਲ ਹੋਇਆ, ਜਾਂ ਇੱਥੇ ਨੌਕਰੀਆਂ ਮਿਲਣ, ਬਾਹਰ ਜਾਣ ਦੀ ਕੀ ਲੋੜ ਹੈ ਫਿਰ?
ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਇਆ ਲੱਖ ਲਾ ਕੇ ਜ਼ਮੀਨ ਵੇਚ ਕੇ ਜਾਂਦੇ ਨੇ ਜਵਾਕ, ਗਾਹਾਂ ਕੰਮ ਨਹੀਂ ਮਿਲਦਾ। ਜਾਂ ਇੱਥੇ ਸਰਕਾਰਾਂ ਇੱਥੇ ਹੀ ਇਹਨਾਂ ਨੂੰ ਰੁਜ਼ਗਾਰ ਦੇਣ, ਉਹ ਜਵਾਕਾਂ ਨੂੰ ਜਾਣ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ, ਤੁਹਾਨੂੰ ਪਤਾ ਹੋਵੇ ਇੱਕ ਸਕੀਮ ਸਰਕਾਰ ਦੇ ਵੱਲੋਂ ਚੱਲੀ ਗਈ ਆ ਜਿਹਦੇ ਵਿੱਚ ਪੜ੍ਹੇ ਲਿਖੇ ਲੋਕ ਨੇ, ਉਹਨਾਂ ਵਾਸਤੇ, ਨੌਜਵਾਨਾਂ ਵਾਸਤੇ, ਕੁੜੀਆਂ ਤੇ ਮੁੰਡਿਆਂ ਵਾਸਤੇ ਪਿੰਡ ਦੇ ਵਿੱਚ ਹੀ ਰੁਜ਼ਗਾਰ ਚਲਾਇਆ ਜਾ ਰਿਹਾ। ਕੀ ਤੁਹਾਡੀ ਪੰਚਾਇਤ ਜਾ ਕੇ ਏਡੀਸੀ ਨੂੰ ਜਾਂ ਜ਼ਿਲ੍ਹਾ ਪ੍ਰਸ਼ਾਸਨ ਨਹੀਂ ਮਿਲਦੀ ਇਸ ਬਾਰੇ?
ਨਾ ਮਤਲਬ ਹੀ ਨਹੀਂ ਤੇ ਪਤਾ ਹੀ ਨਹੀਂ, ਜਾਣਦੀ ਨਹੀਂ, ਜਾਣਦੀ ਨਹੀਂ ਇਹ ਪੰਚਾਇਤ, ਜਾਣਦੀ ਨਹੀਂ।
ਹਾਂ।
ਗੱਲ ਪੱਕੀ ਹੈ।
ਜੇ ਪੰਚਾਇਤ ਮੂਹਰੇ ਲੱਗੇ ਹੈਂ, ਫੇਰ ਹਰ ਫੇਰ ਹੀ ਇਹਨਾਂ ਦੀ ਸੁਣਵਾਈ ਹੋਊ ਕੋਈ।
ਹੂੰ ਹੂੰ ਨਹੀਂ ਨਹੀਂ।
ਫਿਰ ਅਸੀਂ ਤਾਂ ਜੀ ਜਾ ਨਹੀਂ ਸਕਦੇ, ਪੰਚਾਇਤ ਸਾਡੀ ਜਾਂਦੀ ਨਹੀਂ।
ਤੂੰ ਬੋਲਣਾ ਹੁਣ ਤਾਂ
ਅੱਛਾ, ਆਪਾਂ ਫਿਰ ਦੁਬਾਰਾ ਤੁਹਾਡੇ ਕੋਲੇ ਆਉਣਾ ਜੀ, ਹੁਣ ਦੱਸੋ।
ਜਦੋਂ ਸਾਡੇ ਕੋਲ ਗ੍ਰਾਂਟ ਹੀ ਨਹੀਂ ਆਈ ਜੀ, ਹਾਲ ਤੱਕ ਕੋਈ ਪੈਸਾ ਕਾਹਤੇ ਲੱਗੂਗਾ? ਅਸੀਂ ਜਿਹੜੇ ਸਾਨੂੰ ਬਚਤ ਦਿੱਤੀ ਸੀਗੀ ਪੰਚਾਇਤ ਨੇ, ਉਹ ਅਸੀਂ ਆਪਦੇ ਕੋਲੋਂ ਲਾਈ ਜਾਂਦੇ ਹਾਂ ਜੀ। ਜਿਹੜੀ ਪੰਚਾਇਤ ਨੇ ਬਚਤ ਦਿੱਤੀ ਸਾਨੂੰ, ਉਹ ਅਸੀਂ ਆਪਦਾ ਵੀਹਾਂ ਚੱਲੀ ਜਾਂਦਾ ਸਾਡਾ ਕੰਮ।
ਨਹੀਂ, ਤੁਸੀਂ ਜਿਹੜਾ ਪ੍ਰਸ਼ਾਸਨ ਕੋਲ ਗਏ ਹੋ ਵੀ ਸਾਨੂੰ ਗ੍ਰਾਂਟ ਦੀ ਡਿਮਾਂਡ ਕੀਤੀ ਆ?
ਪ੍ਰਸ਼ਾਸਨ ਕੋਲੇ ਪਰਸੋਂ ਚੌਥੇ ਸਰਪੰਚ ਸਾਡਾ ਜਾ ਕੇ ਆਇਆ ਜੀ, ਕਹਿੰਦਾ ਮੈਂ ਜਾ ਕੇ ਆਇਆ, ਅਜੇ ਕੋਈ ਉਹ ਨਹੀਂ ਉਹ ਨਹੀਂ ਹੁੰਦਾ ਅੱਗੇ ਵੀ। ਪ੍ਰਸ਼ਾਸਨ ਕਹਿੰਦਾ ਸੀ ਵੀ ਤੁਹਾਡਾ ਹੱਲ ਕਰਾਂਗੇ ਅਸੀਂ, ਅਜੇ ਕਿਸੇ ਪਿੰਡ 'ਚ ਵੀ ਨਹੀਂ ਗ੍ਰਾਂਟ ਮਿਲੀ ਬਾਹਰ ਕਹਿੰਦੇ। ਮੈਂ ਜੀ ਠੀਕ ਹੈ ਚਲੋ।
ਨਹੀਂ, ਤੁਸੀਂ ਇਕੱਲਾ ਸਰਪੰਚ ਭੇਜਦਾ, ਤੁਸੀਂ ਪੰਜ ਮੈਂਬਰ ਕਿਉਂ ਨਹੀਂ ਇਕੱਠੇ ਹੋ ਕੇ ਜਾਂਦੇ?
ਪੰਜ ਮੈਂਬਰ ਜੀ ਉਹਦੇ ਸਾਨੂੰ ਦੱਸਿਆ ਹੀ ਨਹੀਂ ਉਹਨੇ, ਅਸੀਂ ਜਾਣਾ ਤਾਂ ਸੀਗਾ, ਇਕੱਠਿਆਂ ਨਹੀਂ ਜਾਣਾ ਸੀ, ਉਹਦੇ ਸਾਨੂੰ ਦੱਸਿਆ ਨਹੀਂ ਜੀ।
ਦੱਸਦੇ ਨਹੀਂ ਦੱਸਦੇ ਨਹੀਂ ਪਾੜ ਕੇ ਜੀ ਤਾਂ
ਉਹਦੇ ਅਸੀਂ ਬਾਹਰ, ਮੈਂ ਬਾਹਰ ਗਿਆ ਹੋਇਆ ਸੀਗਾ ਤੇ ਦੂਜੇ ਬੰਦੇ ਆਪੋ ਉਹਦੇ ਕੰਮਾਂ ਤੇ ਗਏ ਹੋਏ ਸੀ।
ਫਿਰ ਤੁਸੀਂ ਇਹ ਦੱਸੋ ਵੀ ਜੇ ਇਕੱਲਾ ਸਰਪੰਚ ਜਾਊਗਾ ਉਹਦਾ ਪ੍ਰਭਾਵ ਪਊਗਾ, ਜੇ ਤੁਸੀਂ ਦਸ ਜਣੇ ਇਕੱਠੇ ਹੋ ਕੇ ਜਾਓਗੇ ਉਹਦਾ ਪ੍ਰਭਾਵ ਪਊਗਾ?
ਸਾਰੇ ਸਾਰੇ ਬੰਦਿਆਂ ਦਾ ਪ੍ਰਭਾਵ ਪਊ ਜੀ, ਸਾਰੇ ਬੰਦਿਆਂ ਦਾ, ਜਿੰਨੇ ਅਸੀਂ ਇਕੱਠੇ ਹੋ ਕੇ ਜਾਵਾਂਗੇ।
ਇਹਦਾ
ਹੁਣ ਇਦੋਂ ਬਾਅਦ ਅਸੀਂ ਇਕੱਠੇ ਹੋ ਕੇ ਸਾਰੇ ਜਾਵਾਂਗੇ ਜੀ। ਹੁਣ ਸਾਰਿਆਂ ਨੂੰ ਕਹਾਂਗੇ ਵੀ ਤੁਸੀਂ ਭਾਈ ਆਪਾਂ ਪਰ ਉੱਥੇ ਚੱਲੋ ਪ੍ਰਸ਼ਾਸਨ ਕੋਲ।
ਕਿਤੇ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਇੱਕ ਰਸਤਾ ਇੱਧਰ ਤੇ ਇੱਕ ਦਾ ਰਸਤਾ ਇੱਧਰ,
ਨਾ ਨਾ ਜੀ, ਸਾਡਾ ਅੱਜ ਕੋਈ ਰਸਤਾ ਨਹੀਂ, ਅਜੇ ਤਾਂ ਨਵੀਂ ਪੰਚਾਇਤ ਹੁਣੀ ਬਣੀ, ਅਜੇ ਦੋ ਮਹੀਨੇ ਹੋਏ ਨੇ, ਇਸ ਤੋਂ ਪਹਿਲਾਂ ਹੀ ਅਸੀਂ ਕਿਵੇਂ ਪਾੜ ਦਾਂਗੇ ਜੀ?
ਮਾੜਾ ਮੋਟੀ
ਉਹ ਜਿਵੇਂ ਨਵੀਂ ਵਿਆਹੀ ਬਹੂ ਆਉਣ ਸਾਰੀ ਭਾਂਡੇ ਖੜਕਾ ਦਿੰਦੀ ਆ।
ਆ ਉਹ ਉਹ ਖੜਕਾ ਦਿੰਦੀ ਹੋਊ, ਅਸੀਂ ਨਹੀਂ ਜੀ ਖੜਕਾਉਂਦੇ, ਅਸੀਂ ਨਹੀਂ ਖੜਕਾਉਂਦੇ, ਅਸੀਂ ਨਹੀਂ ਖੜਕਾਉਂਦੇ।
ਭੜਕਾ ਦੇਣਗੇ ਜੀ। ਇਹ ਖਰਚ ਜਾਣੀ ਬਾਅਦ ਚ ਲੱਗਦਾ
ਪੰਜ ਸਾਲ ਤਾਂ ਅਸੀਂ ਖੜਕਾਉਂਦੇ ਜੀ, ਫਿਰ ਦੇਖੀ ਜਾਊ, ਰੱਬ ਭਲੀ ਕਰੂਗਾ।
ਪੰਜ ਦਾ ਪਾਣੀ
ਅਸੀਂ ਨਹੀਂ ਖੜਕਾਉਂਦੇ ਜੀ। ਫਿਰ
ਤੇ ਫਿਰ ਕੀ ਪਿੰਡ ਦੇ ਵਿੱਚ ਕੋਈ ਨਸ਼ੇ ਵਾਸਤੇ ਕੋਈ ਉਹ
ਆ ਆ ਨਸ਼ਿਆਂ ਬਾਰੇ ਨਸ਼ਾ
ਨਸ਼ਿਆਂ ਬਾਰੇ ਅਸੀਂ ਆ ਇੱਕ ਦੋ ਤਿੰਨ ਬੰਦਿਆਂ ਨੂੰ ਇੱਥੇ ਕਹੀ ਆ ਦੁਕਾਨ 'ਚ
ਕਰੋਗੇ?
ਨਸ਼ੇ ਵਾਲਾ ਚੱਲਦਾ ਜੀ।
ਵੀ ਭਾਈ ਤੂੰ ਰਹਿਣ ਦੇ, ਇਹ ਕੋਈ ਨੇ ਸਾਡੇ ਬਾਰੇ ਕੋਈ ਗੌਰ ਨਹੀਂ ਕਰੀ।
ਨਾਲੇ ਇਹ ਪੰਚਾਇਤੀ ਇਹਨਾਂ ਦਾ ਕਮਰਾ ਜੀ, ਪੰਚਾਇਤੀ ਕਮਰਾ ਇਹਨਾਂ ਦਾ ਹੈ, ਪੰਚਾਇਤ ਦਾ।
ਹਾਂ, ਇਹ ਇਹ ਪੰਚਾਇਤ ਦੇ ਕਮਰੇ ਨੇ
ਇਹ ਨਸ਼ੇ ਨਸ਼ੇ ਵਾਲੇ ਨੂੰ ਦਿੰਦੇ ਨੇ, ਨਸ਼ਿਆਂ ਬਾਅਦ ਚ ਦਿੰਦੇ ਨੇ। ਕਿਉਂ ਦਿੰਦੇ ਨੇ?
ਆ ਲੈ, ਪੰਚਾਇਤ ਦੇ ਕੋਲੇ ਹੀ ਗਏ ਤਾਂ ਦੇਖੋ।
ਇਹ।
ਨਹੀਂ ਆਓ ਪੂਰੀ ਜਿੰਦਾ ਲਾਓ ਜਾਂ ਕਿਰਾਇਆ ਲਾਓ।
ਖੜ ਇਹਨੂੰ ਇਹਨੂੰ ਐ ਪੁੱਛੋ ਜੀ, ਖੜ ਜਾਓ, ਮੈਂ ਤੁਹਾਨੂੰ ਗੱਲ ਦੱਸਦਾ ਵੀ ਪੁਰਾਣੀ ਪੰਚਾਇਤ ਨੇ ਦਿੱਤੇ ਕਿ ਨਵੀਂ ਨੇ ਪਹਿਲਾਂ ਜੀ, ਇਹਨੂੰ ਇਹ ਪੁੱਛੋ।
ਉਹ ਝੇੜ ਚ ਨਾ ਗੱਲ ਕਰੋ ਜਿਹੜੀ ਕੋਈ ਉਹ ਪੰਚ- ਉਹ ਨਹੀਂ, ਪੰਚਾਇਤ ਤਾਂ ਪੰਚਾਇਤ ਹੀ ਆ ਗਈ, ਪੰਚਾਇਤ ਆ ਗਈ ਕਿ ਨਹੀਂ ਜੀ?
ਨਹੀਂ, ਪੰਚਾਇਤ ਆ ਗਈ ਪਹਿਲਾਂ, ਇਹਨੂੰ ਇਹ ਪੁੱਛੋ ਜੀ ਵੀ ਪੁਰਾਣੀ ਨੇ ਦਿੱਤੇ ਨੇ ਕਿ ਨਵੀਂ ਨੇ ਦਿੱਤੇ ਨੇ, ਐ ਪੁੱਛੋ।
ਉਹ ਹੈਗੀ ਤਾਂ ਪੰਚਾਇਤ ਦੇ ਇੱਥੇ ਨੇ
ਉਹ ਇਹਦਾ ਕਹਿਣ ਦਾ ਮਤਲਬ ਹੁਣ ਤੁਸੀਂ ਨਵੇਂ ਗਿਆ, ਹੁਣ ਤੁਸੀਂ ਤਾਂ ਹਟਵਾ ਸਕਦੇ ਹੋ।
ਨਵੇਂ, ਹੁਣ ਤੁਸੀਂ ਹਟਾਓ।
ਅਸੀਂ ਹੱਲ ਕਰਾਂਗੇ ਜੀ, ਅਜੇ ਹੁਣ ਦੋ ਤਿੰਨ ਵਾਰੀ ਕਹਿਤਾ ਸੀ ਇਹਨੂੰ, ਬੰਦਿਆਂ ਵਾਂਗੂ ਕਹਿਤਾ, ਫਿਰ ਹੁਣ ਦੱਸੋ ਕੀ ਕਰੀਏ?
ਉਹ ਪ- ਪੰਚਾਇਤ, ਉਹ ਵੀ ਪੰਚਾਇਤ ਨੇ, ਉਹਨਾਂ ਨੇ ਦਿੱਤੇ ਨੇ।
ਫਿਰ ਉਹਨਾਂ ਦਿੱਤੇ, ਉਹ ਪਹਿਲਾਂ ਉਹਨਾਂ ਨੇ ਕਰਨਾ ਸੀ, ਫਿਰ ਹੁਣ ਅਸੀਂ ਤਾਂ ਕਰ ਹੀ ਦੇਵਾਂਗੇ ਜੀ,
ਫੇਰ ਆ
ਨਹੀਂ, ਕਈ ਪਿੰਡਾਂ ਦੇ ਵਿੱਚ ਹੁਣ ਪੰਚਾਇਤਾਂ ਦੇ ਮਤੇ ਪੈ ਰਹੇ ਨੇ ਵੀ ਅਸੀਂ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚੂਗਾ ਉਹਦੀ ਜ਼ਮਾਨਤ ਨਹੀਂ ਹੋਣ ਦੇ, ਉਹਦਾ ਅਸੀਂ ਸਮਾਜਿਕ ਤੌਰ ਤੇ ਬਾਈਕਾਟ ਕਰਾਂਗੇ। ਕੀ ਤੁਸੀਂ ਇਹੋ ਜਿਹਾ ਮਤਾ ਪਾਓਗੇ?
ਪਾਵਾਂਗੇ ਜੀ, ਸਰਪੰਚ ਤੋਂ ਪਵਾਵਾਂਗੇ ਇਹ ਮਤਾ।
ਪਵਾਵਾਂਗੇ ਮਤਾ ਅਸੀਂ।
ਆਓ ਜੀ ਆਓ।
ਤੇ ਸਾਡਾ ਸਰਪੰਚ ਜੀ ਕੋਈ ਕਹਿ ਦੂਗਾ ਬਸ ਠੀਕ ਹੈ।
ਇਹ ਬੰਬਰ ਆ ਗਿਆ ਜੀ।
ਆ ਬੰਬਰ ਨੂੰ ਕਰੀ ਸਾਡੇ।
ਫਿਰ ਮੈਨੂੰ ਐਂ ਦੱਸੋ ਖਾਲਸਾ ਜੀ, ਕਿ ਜਿਹੜੇ ਤੁਹਾਡੀ ਪੰਚਾਇਤ ਦਾ ਹੀ ਕੈਮਰਾ ਆ, ਉਹੀ ਤੁਸੀਂ ਨਸ਼ਿਆਂ ਨੂੰ ਵੇਚਣ ਵਾਲਿਆਂ ਨੂੰ ਦੇ ਰੱਖਿਆ?
ਇਹਨੂੰ ਜੇ ਬੰਦਿਆਂ ਵਾਂਗੂ ਕਹਿਤਾ ਸੀਗਾ, ਮੈਂ ਹੀ ਕਹਿਤਾ ਸੀ, ਮੈਂ ਕਹਿਤਾ ਸੀ ਇਹਨੂੰ ਬੰਦਿਆਂ ਵਾਂਗੂ ਵੀ ਭਾਈ ਤੂੰ ਦੇਖ ਇਹ ਕੰਮ ਨਾ ਕਰ, ਇਹ ਕੰਮ ਨਾ ਕਰ ਤੂੰ।
ਹੁਣ ਤਾਂ ਹੀ ਪਾਵਰ ਪਾਵਰ ਇਹਨਾਂ ਕੋਲੇ ਹੈ,
ਚਾਰ ਪੰਜ ਮਹੀਨੇ ਹੋ ਗਏ ਬਣਿਆ ਨੂੰ।
ਇਹਨੂੰ ਮੈਂ ਦੋ ਤਿੰਨ ਵਾਰੀ ਟੋਕਤਾ, ਮੈਂ ਆਪ ਵੀ ਅੱਖੀਂ ਵੀ ਦੇਖ ਲਿਆ।
ਪਾਵਰ ਇਹਨਾਂ ਕੋਲੇ ਹੈ।
ਮੈਨੂੰ ਕਹਿੰਦਾ ਮੈਨੂੰ ਕਹਿੰਦਾ ਜੀ ਮੈਂ ਸਹੁੰ ਖਾਨਾ ਬਾਬੇ ਰਾਤਾਂ ਦੱਸ ਦੀ ਜੇ ਮੈਂ ਇੱਥੇ ਬਣਨ ਦੇਵਾਂ।
ਆਓ ਜੀ ਆਓ ਜੀ ਆਓ। ਹਾਂ, ਇੱਕ ਉਹ ਹੈ ਮੈਂਬਰ ਜੀ।
ਨਾਲੇ ਫਿਰ ਦੋ ਤਿੰਨ ਦਿਨ ਹੋ ਗਏ, ਮੈਂ ਫੇਰ ਟੋਕਿਆ ਇਹ।
ਨਹੀਂ ਫਿਰ ਤੁਸੀਂ ਪੁਲਿਸ ਨੂੰ ਕਿਉਂ ਨਹੀਂ ਦੱਸਿਆ?
ਪੁਲਿਸ ਨੂੰ ਅਸੀਂ ਤਾਂ ਨਹੀਂ ਦੱਸਿਆ ਵੀ ਜੇ ਇਹ ਪਹਿਲਾਂ ਹੀ ਆਪ ਹੀ ਸੁਧਰ ਜੇ ਜੀ ਇਹ। ਪੁਲਿਸ ਨੂੰ ਤਾਂ ਫੇਰ ਹੀ ਦੱਸਣਾ ਪਊ ਸਾਨੂੰ।
ਨਹੀਂ ਜਦੋਂ ਤੁਹਾਡੇ ਪਿੰਡ ਦੇ ਮੁੰਡਿਆਂ ਦੀ ਹੋਰ ਬਰਬਾਦੀ ਕਰਤੀ ਫਿਰ ਕਰੋਗੇ?
ਨਾ ਕਰਾਂਗੇ ਤਾਂ ਹੁਣ ਆਏ ਜੀ ਜਦੋਂ ਇਹ ਬਰਬਾਦੀ ਕਰੀ ਜਾਂਦਾ ਹੈ, ਹੈ ਜੀ, ਹੁਣ ਬਰਬਾਦੀ ਦਾ ਇਹ ਕਰੀ ਜਾਂਦਾ ਹੈ।
ਚੋਰਾਂ ਨਾਲ ਕੁੱਤੀ ਰਲੀ ਪਈ ਹੈ ਜੀ,
ਅਸੀਂ ਇਹਨੂੰ ਦੋ ਤਿੰਨ ਵਾਰੀ ਕਹਿਤਾ ਸੀ ਵੀ ਵਜ੍ਹਾ ਨਾਲ ਹੋ ਜੂਗਾ।
ਚੋਰਾਂ ਨਾਲ ਕੁੱਤੀ ਰਲੀ ਹੋਈ ਹੈ।
ਆਹ ਬਾਬਾ ਤੇਰੀ ਬੜੀ ਸੋਹਣੀ ਗੱਲ ਆ, ਚੋਰਾਂ ਨਾਲ ਕੁੱਤੀ ਨੇ ਕਿੱਥੇ ਮਾਰੀ ਤੂੰ ਸੱਟ?
ਇਹ ਬਸ ਇਹ ਸਾਡਾ, ਹਾਂ, ਇਹਦਾ ਬਾਹਲੇ ਸਿਰ
ਇਹ ਪੁਰਾਣਾ ਮੈਂਬਰ ਹੈ ਜੀ ਸਾਡੇ।
ਹਾਂ, ਤੇ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇੱਕ ਦਸਵੀਂ ਦਾ ਸਾਡੇ ਜੀ ਸਕੂਲ ਬਣਨਾ ਚਾਹੀਦਾ, ਠੀਕ ਹੈ।
ਹਾਂ ਦੱਸ ਦੋ ਦੱਸ ਦੋ। ਠੀਕ ਹੈ,
ਸਾਡੀਆਂ ਬੱਚੀਆਂ ਨੂੰ ਬਹੁਤ ਬਹੁਤ ਮੁਸ਼ਕਲ ਹੈ।
ਮੁਸ਼ਕਲ ਆਉਂਦੀ ਹੈ। ਹੂੰ ਹੂੰ
ਤੇ ਇੱਕ ਸਾਡੇ ਜੀ ਬਣਨੀ ਚਾਹੀਦੀ ਹੈ ਸਟੈਟੀ।
Very good.
ਸਾਡੇ ਦੋ ਚੀਜ਼ਾਂ ਮੁੱਦਾ ਉਹ ਹੈ ਜੀ, ਸਾਡੇ ਆਹ ਡਿਪੈਂਸਰੀ ਵਧੀਆ ਚੱਲ ਰਹੀ ਹੈ,
ਆਜੋ ਆਜੋ ਆਜੋ, ਥੋੜਾ ਲੈਣਾ ਹੈ।
ਹੂੰ ਹੂੰ
ਡੰਗਰਾਂ ਵਾਲੀ ਡਿਪੈਂਸਰੀ ਵਧੀਆ ਚੱਲ ਰਹੀ ਹੈ। ਬਸ ਇਹ ਗਾਹਾਂ ਮੈਂ ਬੋਲਦਾ ਨਹੀਂ, ਚੋਰਾਂ ਵਾਲੀ ਹੈ ਕੁੱਤੀ, ਬਸ ਗਾਹਾਂ।
ਆ ਲੈ ਬਾਬੇ ਨੇ ਤਾਂ ਕਹਿੰਦਾ ਚੋਰਾਂ ਵਾਲੇ ਕੁੱਤੀ ਰਲੀ ਹੋਈ ਹੈ, ਹੁਣ ਦੱਸ।
ਚਲੋ ਜੀ, ਇਹ ਤਾਂ ਹੁਣ ਜਦੋਂ ਹੁਣ ਨਵੀਂ ਪੰਚਾਇਤ ਬਣੀ, ਹੁਣ ਤਾਂ ਸਭ ਕੁਝ ਹੀ ਕਹਿਣਗੇ ਜੀ,
ਮੈਂਬਰ ਉਹ ਵੀ ਹੈ, ਮੈਂਬਰ ਇਹ ਵੀ ਹੈ।
ਇਹ ਅੱਲਾ ਹੀ ਹੈ।
ਕਹਿਣਗੇ ਜੀ ਸਭ ਕੁਝ ਹੀ। ਹੁਣ
ਤੇ ਫਿਰ ਹੁਣ ਤੁਸੀਂ ਇਹ ਦਾਗ ਲਾ ਦਿਓ।
ਹਾਂ,
ਇਹ ਦਾਗ ਲਾਹਾਂਗੇ ਜੀ, ਹੁਣ ਅਸੀਂ ਦਾਗ ਲਾਉਣ ਤੇ ਹੀ ਹੁਣ ਇਹ ਤੋਂ ਬਾਅਦ।
ਅੱਛਾ, ਇੱਕ ਬਾਬਾ ਜੀ ਨੇ ਕਿਹਾ ਸਾਡੇ ਪਿੰਡ ਦੇ ਵਿੱਚ ਸੁਸਾਇਟੀ ਹੈ ਨਹੀਂ।
ਹਾਂਜੀ,
ਵਾਕਈ ਇਹਨਾਂ ਦੀ ਗੱਲ ਬਹੁਤ ਸੋਹਣੀ ਹੈ। ਕਿ ਤੁਸੀਂ ਇਸ ਬਾਰੇ ਸੋਚਿਆ ਵੀ ਅਸੀਂ ਪਿੰਡ ਦੇ ਵਿੱਚ ਸੁਸਾਇਟੀ ਲਾਉਣ ਵਾਸਤੇ?
ਅਸੀਂ ਤਾਂ ਆਖਦੇ ਹਾਂ ਵੀ ਲਿਆਓ ਜੀ, ਅਸੀਂ ਤਾਂ ਧੰਨ ਭਾਗ ਮੇਰੇ ਬਾਈ ਨੇ ਜਦੋਂ ਕਹਿਤਾ ਇਹ ਕੰਮ ਬੜਾ ਵਧੀਆ ਸੀ, ਤਾਂ ਭੁੱਲੇ ਬੱਚੇ ਲਈ ਜਾਂਦਾ।
ਆਉਂਦੀ ਨਹੀਂ ਸੀ ਸਾਡੀ।
ਇਹ ਬਾਈ ਜੀ ਨੇ ਕਹਿਤਾ ਵਧੀਆ ਹੋ ਗਿਆ, ਅਸੀਂ ਤਾਂ ਭਾਲਦੇ ਹਾਂ ਜੀ।
ਇਹਦਾ ਭਾਲਦੇ ਆ ਵੀ ਆਵੇ, ਭਾਲਦੇ ਆ ਕਹਿੰਦੀ ਆਵੇ ਸਾਡੇ ਪਿੰਡ।
ਨਹੀਂ ਫਿਰ ਤੁਸੀਂ ਕੋਈ ਮਤਲਬ ਕਿ ਉੱਥੇ ਜਾਣ ਦੀ ਕੋਸ਼ਿਸ਼ ਕੀਤੀ ਹੈ?
ਕੀਤੀ ਹੈ ਜੀ,
ਕੀ ਕਹਿੰਦਾ ਡਿਪਟੀ ਕਮਿਸ਼ਨਰ?
ਉਹ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਨੇ। ਇਹ ਕਹਿੰਦੇ ਬਣਨੀ ਨਹੀਂ, ਕਹਿੰਦੇ ਇਸੇ ਪਰ ਚਾਹੀਦੀ।
ਉਹਨਾਂ ਨੂੰ ਐਂ ਪੁੱਛਿਆ ਵੀ ਕਿਉਂ ਨਹੀਂ ਬਣ ਸਕਦੀ?
ਉਹ ਤਾਂ ਹੀ ਹੁਣ ਜਿਵੇਂ ਪੁੱਛਿਆ, ਉਹ ਕਹਿੰਦੇ ਤੁਹਾਡੇ ਬਣਦੀ ਨਹੀਂ। ਹਾਂ, ਵੀ ਤੁਹਾਡੀ ਉਹ ਵੋਟਾਂ ਘੱਟ ਨੇ ਕਹਿੰਦੇ ਨੇ, ਕਿਦਾਂ ਕਿਤੇ ਕਹਿੰਦੇ ਤੁਹਾਡੀ ਹਿੱਸੇਦਾਰੀਆਂ ਘੱਟ ਨੇ, ਐਂ ਕਹੇ।
ਲੈ ਬਾਈ ਜੀ ਸਤਿ ਸ਼੍ਰੀ ਅਕਾਲ। ਕੀ ਨਾਮ ਆ ਬਾਈ ਜੀ?
ਬਾਈ ਜੀ ਵੀਰ ਸਿੰਘ ਜੀ।
ਵੀਰ ਸਿੰਘ ਜੀ, ਤੁਹਾਡੇ ਵੀ ਬੁਲਬੁਲੇ ਕੱਢ ਦੋ ਬਾਹਰ ਹੁਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ, ਮੁੱਖ ਮੰਤਰੀ ਨੂੰ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਪਹਿਲਾਂ ਤਾਂ ਸਾਡੇ ਪਿੰਡ 'ਚ ਨਸ਼ਾ ਜੀ ਇੰਨਾ ਵਿਕ ਰਿਹਾ ਹੈ, ਕੋਈ ਸਾਡੇ ਮਾਨਸਾ ਜ਼ਿਲ੍ਹੇ ਦਾ ਅਫਸਰ ਗੌਰ ਨਹੀਂ ਕਰ ਰਿਹਾ।
ਪਹਿਲੇ ਰੋਜ਼ ਰੋਜ਼ ਨੂੰ ਦੀ ਗੱਲ।
ਇਹ ਨਸ਼ੇ ਦੇ ਖਿਲਾਫ ਅਸੀਂ ਬੋਲਦੇ ਜੀ ਸੱਥ 'ਚੋਂ, ਇਹਦੇ ਖਿਲਾਫ ਕੋਈ ਚੱਲਣੀ ਚਾਹੀਦੀ ਹੈ। ਮੈਂ ਤੁਸੀਂ ਕਹਿੰਦੇ ਵੀ ਅਸੀਂ ਬੰਦ ਕਰਤਾ, ਨਹੀਂ ਹੋਇਆ। ਉਦੋਂ ਬਾਅਦ ਹੀ ਸਾਡਾ ਇੱਕ ਹੋਰ ਫੈਸਲਾ ਹੈ, ਠੂਠੇ ਵਾਲੀ ਤੋਂ ਲੈ ਕੇ ਖੋਖਰ ਤੱਕ ਸੜਕ ਹੈ, ਉਹਦੇ ਵਾਸਤੇ ਅਸੀਂ ਬਾਣੇ ਵਾਹ ਲਏ ਜੀ।
ਉਹ ਨਹੀਂ ਸਾਡੀ ਕੋਈ ਸੁਣਵਾਈ ਹੋਈ ਕਿਤੇ ਵੀ। ਅਸੀਂ ਭੌਂਕ ਭੌਂਕ ਥੱਕ ਗਏ, ਬਹਿ ਗਏ। ਸਿੰਗਲਾ ਸਾਹਿਬ ਤਾਂ ਪਏ ਆ ਜੀ ਸੁੱਤੇ ਹੀ, ਉਹਨਾਂ ਕੋਲੇ ਵੀ ਬੇਨਤੀ ਕਰੇ ਜਾਏ ਅਸੀਂ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ ਜੀ। ਜਿਹੜੇ ਕੰਮ ਹੋਣ ਵਾਲੇ ਆ ਪਿੰਡ ਦੇ ਉਹ ਵੀ ਹੋਣ ਜੀ, ਨਸ਼ਿਆਂ ਦੇ ਖਿਲਾਫ ਵੀ ਚੱਲਿਆ ਜਾਵੇ। ਤੇ ਧੰਨਵਾਦ ਕਰਦੇ ਹਾਂ ਅਸੀਂ ਭਗਵੰਤ ਮਾਨ ਦਾ, ਜੇ ਇਹ ਕੰਮ ਸਾਡੇ ਕਰਦੇ ਅਸੀਂ ਨਾਲ ਖੜਾਂਗੇ, ਖੜ ਕੇ ਵੀ ਨਾਲ ਉਹਦੀ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਮੈਂਬਰ ਤੋਂ ਆ ਬੋਲੀ ਮਾੜਾ ਜਿਹਾ।
ਤਾਂ ਬਾਈ ਜੀ, ਕਿਸੇ ਹੋਰ ਨੇ ਬੋਲਣਾ ਹੈ? ਆਓ ਉਰੇ, ਆਓ ਜੀ, ਉਰੇ ਉਰੇ ਆ,
ਉਹ ਰਾਹ ਬਾਰੇ ਹੀ ਬੋਲਦੇ ਜਿਹੜਾ ਆਪਾਂ ਕਰਕੇ ਆਏ ਆ, ਰਾਹ ਬਾਰੇ ਤਾਂ ਆਪਾਂ ਬੋਲ ਹੀ ਸਕਦੇ ਆ।
ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਆ ਜਾਓ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਈ ਜੀ?
ਰੋਹੀ ਵਾਲਾ ਰਾਹ ਖੋਖਰ ਤੱਕਰ।
ਬਿੱਲੂ ਬਿੱਲੂ ਸਿੰਘ ਹੈ ਜੀ।
ਇਹ ਬਿੱਲੂ ਸਿੰਘ ਜੀ, ਤੁਹਾਡੇ ਪਿੰਡ ਦੀ ਕੀ ਸਮੱਸਿਆ ਤੁਹਾਨੂੰ ਲੱਗਦੀ ਹੈ?
ਸਮੱਸਿਆ ਤਾਂ ਇੱਕ ਤਾਂ ਇਹ ਸੜਕ ਬਾਰੇ ਅਸੀਂ ਲਿਖ ਕੇ ਵੀ ਦਿੱਤਾ ਹੋਇਆ ਵੈਸੇ, ਉਹ ਫੰਡ ਹੈ ਨਹੀਂ ਗੌਰਮੈਂਟ ਕੋਲੇ, ਉਹ ਕਹਿੰਦੇ ਵੀ ਦੁਆ ਕੇ ਬਣਾ ਦਿਓ। ਸੁਸਾਇਟੀ ਬਾਰੇ ਵੀ ਅਸੀਂ ਲਿਖ ਕੇ ਦਿੱਤਾ ਹੋਇਆ ਸੀਗਾ। ਸਾਡੇ ਪਿੰਡ ਦਾ ਜਿਹੜਾ ਲੈਣ ਦੇਣਾ ਇੱਕ ਕਰੋੜ ਸੱਠ ਲੱਖ ਸੀਗਾ, ਉਹ ਕਹਿੰਦੇ ਵੀ ਢਾਈ ਕਰੋੜ ਹੋ ਜੇ ਤਾਂ ਕਿ ਮੁਲਾਜ਼ਮਾਂ ਦੀਆਂ ਤਨਖਾਹਾਂ ਨਿਕਲ ਸਕਣ ਤੇ ਜਿਹੜੇ ਬਿਜਲੀ ਦਾ ਬਿੱਲ ਹੈ ਹੋਰ ਕਿਰਾਏ ਪੂਰੇ ਨੇ ਸੁਸਾਇਟੀ ਨੂੰ ਪੈਂਦੇ ਖਰਚੇ ਉਹ ਪੂਰੇ।
ਠੀਕ ਹੈ।
ਇਹ ਆਬਜੈਕਸ਼ਨ ਲੱਗ ਗਈ, ਉਹ ਵੀ ਐਪਲੀਕੇਸ਼ਨ ਹੈ, ਉਹ ਵਾਪਸੀ ਜਿਹੜਾ ਯੋਜਨਾ ਬੋਰਡ ਦੇ ਦਫ਼ਤਰ।
ਫਿਰ ਤੁਸੀਂ ਇਹਦੇ ਬਾਰੇ ਕੀ ਸੋਚਿਆ ਵੀ ਜਿਹੜੀ ਇਨਕਮ ਕਿਵੇਂ ਵਧਾਈ ਜਾ ਸਕਦੀ ਹੈ?
ਇਨਕਮ ਤਾਂ ਹੈ ਨਹੀਂ ਹਲੇ, ਆ ਸਰਕਾਰ ਕੋਲੇ ਫੰਡ ਹੈ ਨਹੀਂਗੇ, ਜਿਹੜੇ ਅਮ, ਲਿਮਟਾਂ ਨੇ ਉਹ ਵਧਾਉਣੀਆਂ ਨੇਗੀਆਂ, ਉਹਦਾ ਕਰਕੇ ਸ- ਨਵੇਂ ਹੱਦ ਕਰਜ਼ੇ ਵ- ਵਧਾ ਨਹੀਂ ਰਹੇ।
ਉਹ ਅੱਛਾ, ਤੁਹਾਡੇ ਪਿੰਡ ਦੀ ਕੋਈ ਹੋਰ ਸਮੱਸਿਆ ਜਿਹੜੀ ਤੁਹਾਨੂੰ ਲੱਗਦੀ ਹੋਵੇ?
ਹੋਰ ਤਾਂ ਇਹੀ ਹੈ, ਆਪਣੇ ਸ- ਸਕੂਲ ਦੀ ਕਹਿ ਰਹੇ ਨੇ ਮੁੰਡੇ, ਜੇ ਸਕੂਲ ਬਣ ਜੇ ਤਾਂ ਬਹੁਤ ਚੰਗੀ ਗੱਲ ਹੈ, ਪਰ ਸਕੂਲ ਦਾ ਜਿਹੜਾ ਫਾਸਲਾ ਹੈ ਉਹ ਵੀ ਅਸੀਂ ਮਿਲੇ ਸੀਗੇ, ਉਹ ਕਹਿੰਦੇ ਵੀ ਸੁ- ਲਵੇ ਮਾਨਸਾ ਵੀ ਸਕੂਲ ਹੈ, ਭੈਣੀ ਬਾਗੇ ਸਕੂਲ ਹੈ, ਖੋਖਰ ਹੈ, ਤਾਮਕੋਟ ਹੈ, ਵੀ ਇਸ ਕਰਕੇ ਫਾਸਲੇ ਦੇ ਹਿਸਾਬ ਨਾਲ ਸਕੂਲ ਦੀ ਜਿਹੜੀ ਉਹ ਅਸੀਂ ਗੱਡੀਆਂ ਲਾ ਦਿਆਂਗੇ, ਚੇਅਰਮੈਨ ਸਾਹਿਬ ਨੇ ਕਿਹਾ।
ਅੱਛਾ, ਗੱਡੀਆਂ ਦਾ ਪ੍ਰਬੰਧ ਕਰ ਦਾਂਗੇ ਇਹਦੇ।
ਹਾਂ
ਇਹ ਸਰਕਾਰ ਵੱਲੋਂ ਜਿਹੜਾ ਜ- ਨਵਾਂ ਅਹ, ਕਾਨੂੰਨ ਲਾਗੂ ਹੋਇਆ।
ਹਾਂ, ਜਿਹੜਾ ਬੈਨਾ ਬੁਨਾ ਆਪਣੇ ਇੱਧਰ ਉੱਧਰ ਬੱਚਿਆਂ ਨੂੰ ਲਿਜਾਣ ਵਾਸਤੇ ਉਹ ਕਹਿੰਦੇ
ਹੋਰ ਕੋਈ ਅ, ਕਿਸੇ ਦੀ ਪੈਨਸ਼ਨ ਬਾਰੇ ਜਾਂ ਕਿਸੇ ਹੋਰ?
ਨਾ, ਹਮਾਰੇ ਤਾਂ ਨੌਲੇਜ ਹੈ ਨਹੀਂ।
ਤੁਹਾਨੂੰ ਲੱਗਦਾ ਵੀ ਸਰਕਾਰ ਕੰਮ ਇਹ ਕਰ ਰਹੀ ਆ?
ਵਧੀਆ ਕਰ।
ਤਾਂ ਇਹ ਸੀ ਪਿੰਡ ਅਹ, ਠੂਠਿਆਂ ਵਾਲੀ, ਜਿਹਦੇ ਵਿੱਚ ਅਸੀਂ ਪੰਜਾਬ ਦੇ ਪਿੰਡ ਠੂਠਿਆਂ ਵਾਲੀ ਮਾਨਸਾ ਦੇ ਵਿੱਚ ਬੈਠ ਖੜ ਕੇ ਪ- ਜਿਹੜੇ ਬਜ਼ੁਰਗ ਨੇ, ਜਿਹੜੇ ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਉਹਨਾਂ ਨੇ ਪੇਸ਼ ਕੀਤੀਆਂ ਨੇ, ਦ- ਦੱਸੀਆਂ ਨੇ, ਦਰਸਾਈਆਂ ਨੇ, ਤਾਂ ਕਿ ਸਰਕਾਰ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨੂੰ ਪੂਰਾ ਕਰਕੇ ਇਹ ਪਿੰਡ ਨੂੰ ਇੱਕ ਸਵਰਗ ਦੇ ਤੌਰ ਤੇ ਬਣਾਇਆ ਜਾ ਸਕੇ। ਮਾਨਸਾ ਤੋਂ ਕੈਮਰਾਮੈਨ ਪਵਨ ਦੇ ਨਾਲ ਭੁਪਿੰਦਰ ਸਿੰਘ ਦੀ ਖਾਸ ਰਿਪੋਰਟ, ਮਾਨਸਾ।